ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਕੀ ਹਾਲ, ਠੀਕ ਠਾਕ ਹੋ ਜੀ? ਸਾਡੇ ਇੱਥੇ ਇਸ ਵੇਲੇ ਹੁਣ ਰਾਤ ਦੇ ਸਾਢੇ ਕੁ ਗਿਆਰਾਂ ਹੋ ਗਏ ਨੇ। ਅੱਜ ਸਵੇਰੇ ਜਦੋਂ ਮੈਂ ਉੱਠਿਆ ਕੋਈ ਅੱਠ ਸਾਢੇ ਅੱਠ ਵਜੇ, ਤੇ ਕਿਉਂਕਿ ਇੱਥੇ ਰਾਤ ਸੀਗੀ ਤੇ ਨਿਊਜ਼ੀਲੈਂਡ ਵਿੱਚ ਦਿਨ ਸੀਗਾ, ਸਾਡੇ ਦਿਨ ਰਾਤ ਦਾ ਫਰਕ ਆ, ਟੋਟਲੀ ਬਾਰਾਂ ਘੰਟੇ ਦਾ ਫਰਕ ਆ ਸਾਡੇ। ਤੇ ਜਦੋਂ ਸਵੇਰੇ ਉੱਠੇ ਤੇ ਫਿਰ ਸੋਸ਼ਲ ਮੀਡੀਆ ਭਰਿਆ ਪਿਆ ਸੀਗਾ। ਤੁਸੀਂ ਖਬਰ ਦੇਖ ਹੀ ਲਈ, ਵੀਡੀਓ ਤੁਸੀਂ ਦੇਖ ਲਈਆਂ ਸਾਰੀਆਂ, ਤੇ ਕੋਈ ਫਾਇਦਾ ਨਹੀਂ ਦਿਖਾਉਣ ਦਾ, ਜੋ ਉੱਥੇ ਰੌਲਾ ਰੱਪਾ ਪਿਆ ਹੈ ਸਾਰਾ ਕੁਛ ਦੇਖ ਲਿਆ। ਜ਼ਰੂਰੀ ਆ ਉਹ ਬੈਨਰ ਦਿਖਾਉਣੇ, ਜ਼ਰੂਰੀ ਆ ਉਹਦੇ ਬਾਰੇ ਗੱਲਬਾਤ ਕਰਨੀ, ਜ਼ਰੂਰੀ ਆ ਇਹ ਸਾਨੂੰ ਝਾਕਣਾ ਕਿ ਇਹਨਾਂ ਹਾਲਾਤਾਂ ਵਿੱਚ ਅਸੀਂ ਪਹੁੰਚ ਕਿਵੇਂ ਗਏ ਆ, ਕੀ ਕਾਰਨ ਰਹੇ ਨੇ, ਸਾਡੇ ਵਿੱਚ ਕੀ ਕਮੀਆਂ ਨੇ, ਕੀ ਖੂਬੀਆਂ ਨੇ। ਨੋ ਡਾਊਟ ਪੰਜਾਬੀਆਂ ਦੇ ਵਿੱਚ ਖੂਬੀਆਂ ਵੀ ਬਹੁਤ ਨੇ, ਅਸੀਂ ਦਲੇਰ ਬਹੁਤ ਹਾਂ ਤੇ ਅਸੀਂ ਬਹੁਤ ਸਿਰੜੀ ਵੀ ਹਾਂ ਤੇ ਅਸੀਂ ਬਹੁਤ ਸਖਤ ਮਿਹਨਤ ਕਰਨ ਵਾਲੇ ਵੀ ਹਾਂ। ਪੂਰੀ ਦੁਨੀਆ ਦੇ ਵਿੱਚ ਜਾ ਕੇ ਕੰਮਾਂ ਕਾਰਾਂ ਦੇ ਵੀ ਝੰਡੇ ਗੱਡੇ ਨੇ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਪਰ ਪਤਾ ਨਹੀਂ ਪਿਛਲੇ ਕੁਛ ਇੱਕ ਪੰਜਾਂ ਸੱਤਾਂ ਸਾਲਾਂ ਤੋਂ ਕੀ ਹਨੇਰੀ ਝੁੱਲੀ ਹੈ ਕਿ ਸਾਰੇ ਕੁਛ ਉਲਟ ਪੁਲਟ ਜਿਹਾ ਹੋਈ ਜਾਂਦਾ, ਸਾਰਾ ਕੁਛ ਪੰਜਾਬ ਜਾਂ ਪੰਜਾਬੀਆਂ ਦੇ ਜਿਹੜੇ ਅਸੀਂ ਕੰਮ ਕੀਤੇ ਹੋਏ ਨੇ ਚੰਗੇ ਚੰਗੇ, ਉਹਨਾਂ ਤੇ ਵੀ ਅਸੀਂ ਮਿੱਟੀ ਫੇਰੀ ਜਾ ਰਹੇ ਹਾਂ ਤੇ ਆਪਣੀ ਬਦਨਾਮੀ ਦੇ ਝੰਡੇ ਗੱਡੀ ਜਾ ਰਹੇ ਹਾਂ। ਗੱਲ ਇਹ ਹੈ ਕਿ ਨਿਊਜ਼ੀਲੈਂਡ ਮੈਂ ਜਾ ਕੇ ਵੀ ਆਇਆ ਪਿੱਛੇ ਜਿਹੇ ਦੋ ਕੁ ਵਾਰੀ, ਤੇ ਬਹੁਤ ਖੂਬਸੂਰਤ ਕੰਟਰੀ ਆ, ਬਹੁਤ ਹੀ ਸੋਹਣਾ ਆ, ਸਾਫ ਸੁਥਰਾ ਔਰ ਥੋੜ੍ਹੀ ਵਸੋਂ ਵਾਲਾ। ਤੇ ਉੱਥੇ ਨਗਰ ਕੀਰਤਨ ਸੀਗਾ ਸਾਡੇ ਸਿੱਖ ਕਮਿਊਨਿਟੀ ਦਾ, ਤੇ ਨਗਰ ਕੀਰਤਨ ਦੇ ਚੱਲਦੇ ਮੂਹਰੇ ਅੱਗੇ ਬਹੁਤ ਸਾਰੇ ਲੋਕੀ ਆ ਗਏ, ਉਹਨਾਂ ਨੇ ਆਪਣੇ ਤਰੀਕੇ ਨਾਲ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਤੇ ਕ੍ਰਿਸਚਨ ਉਹਨਾਂ ਨੇ ਆਪਣੇ ਧਰਮ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਤੇ ਚਲੋ ਇਸ ਗੱਲ ਦਾ ਮੈਂ ਕਮਿਊਨਿਟੀ ਨੂੰ thanks ਵੀ ਕਹੂੰਗਾ ਕਿ ਇਹਨਾਂ ਨੇ ਆਪਣੇ ਆਪ ਨੂੰ ਕੂਲ ਰੱਖਿਆ, ਕੂਲ ਡਾਊਨ ਰਹੇ ਔਰ ਕੋਈ ਬਹੁਤੀ ਖਿੜ ਖੱਪ ਨਹੀਂ ਕੀਤੀ। ਨਹੀਂ ਤੁਹਾਨੂੰ ਪਤਾ ਅਸੀਂ ਐਵੇਂ ਹੀ ਬਸ ਇੱਕਦਮ ਭੜਕ ਜਾਂਦੇ ਹਾਂ ਤੇ ਫਿਰ ਉਹਨਾਂ ਦੇ ਹਾਲਾਤ ਸਾਡੇ ਵਿਗੜ ਜਾਂਦੇ ਨੇ, ਜਿਹੜੇ ਵੀ ਅਸੀਂ ਕੰਮ ਨਿਕਲੇ ਹੁੰਦੇ ਉਸ ਲੀਹਾਂ ਤੋਂ ਨਿਕਲ ਕੇ ਅਸੀਂ ਹੋਰ ਪਾਸੇ ਤੁਰ ਪੈਂਦੇ ਹਾਂ। ਪਰ ਇਸ ਸੀਨ ਦੇ ਵਿੱਚ ਇਹ ਚੰਗੀ ਗੱਲ ਹੈ ਕਿ ਉੱਥੇ ਐਸੀ ਕੋਈ ਘਟਨਾ ਨਹੀਂ ਵਾਪਰੀ ਕਿ ਵੱਢ ਵਢਾਂਗਾ ਜਾਂ ਮਾਰ ਕੁਟਾਈ ਹੋ ਜਾਵੇ, ਇਹੋ ਜਿਹਾ ਕੁਛ ਨਹੀਂ ਵਾਪਰਿਆ, ਜਿਹੜੀ ਮੈਨੂੰ ਲੱਗਦਾ ਚੰਗੀ ਗੱਲ ਹੈ। ਗੱਲ ਇਹ ਹੈ ਕਿ ਜਿਹੜਾ ਇਹ ਘਟਨਾ ਹੋਈ ਹੈ ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ, ਸੋਸ਼ਲ ਮੀਡੀਆ ਦਾ ਕੁਛ ਹੋਰ ਆ, ਉੱਥੋਂ ਦੀਆਂ ਗੱਲਾਂ ਸੁਣੀਆਂ ਤੇ ਕੁਛ ਹੋਰ ਹੈ, ਤੇ ਸੱਚ ਕੀ ਹੈ ਇਹਦੇ ਵਿੱਚ ਕੁਛ ਹੀ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਕਿਉਂਕਿ ਮੇਰੀ ਆਦਤ ਹੈ ਕਿ ਅਸੀਂ ਇਹ ਨਹੀਂ ਕਿ ਆਪਣੀ ਕਮਿਊਨਿਟੀ ਦੇ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਣੀਆਂ, ਫੜਾਂ ਜਿਹੀਆਂ ਮਾਰੀ ਜਾਣੀਆਂ, ਪੰਪ ਜਿਹਾ ਦੇ ਦੇ ਕੇ ਨੌਜਵਾਨਾਂ ਨੂੰ ਅੱਗੇ ਕਰੀ ਜਾਣਾ, ਇਹ ਮੇਰੀ ਆਦਤ ਨਹੀਂ ਹੈ। ਜਿੱਥੇ ਅਸੀਂ ਆਪਣੀਆਂ ਖੂਬੀਆਂ ਦੀ ਗੱਲ ਕਰਦੇ, ਉੱਥੇ ਕਿਤੇ ਨਾ ਕਿਤੇ ਸਾਡੇ ਵਿੱਚ ਪ੍ਰੋਬਲਮਸ ਵੀ ਨੇ, ਉਹਨਾਂ ਦੀਆਂ ਵੀ ਗੱਲਾਂ ਕਰਨੀਆਂ ਚਾਹੀਦੀਆਂ। ਔਰ ਉਹਨਾਂ ਪ੍ਰੋਬਲਮਸ ਦਾ ਸਿੱਟਾ ਹੁਣ ਇਹ ਆ ਕਿ ਅਮਰੀਕਾ ਨੇ, ਆਸਟ੍ਰੇਲੀਆ ਨੇ, ਇੰਗਲੈਂਡ ਨੇ, ਕੈਨੇਡਾ ਨੇ, ਪੂਰੀ ਦੁਨੀਆ ਦੇ ਵਿੱਚ ਅੱਜ ਕੱਲ੍ਹ ਡੈਪੂਟੇਸ਼ਨ ਦੇ ਆਰਡਰ ਲੱਗੀ ਜਾ ਰਹੇ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਪੰਜਾਬੀਆਂ ਨੂੰ ਕੱਢਿਆ ਜਾ ਰਿਹਾ, ਕਿਉਂਕਿ ਸਾਡੀ ਪਹਿਚਾਣ ਵੱਖਰੀ ਆ, ਸਾਡਾ ਪਹਿਰਾਵਾ ਇਹੋ ਜਿਹਾ, ਸਾਡੀ ਚਾਲ ਢਾਲ ਇਹੋ ਜਿਹੀ, ਸਾਡਾ ਜਿਹੜਾ ਦਸਤਾਰ ਆ, ਸਾਡੀ ਸਿੱਖੀ ਦੀ ਪਹਿਚਾਣ ਬਹੁਤ ਜਲਦੀ ਪਹਿਚਾਨੇ ਜਾਣੇ ਆ ਜਾਂਦੇ ਅਸੀਂ। ਤੇ ਉਹਦੇ ਬਾਵਜੂਦ ਵੀ ਅਸੀਂ ਉਹ ਹਰਕਤਾਂ ਕਰਨੋਂ ਨਹੀਂ ਹਟਦੇ ਕਿ ਜਿਨ੍ਹਾਂ ਦੇ ਬਾਰੇ ਲੋਕੀ ਹੁਣ ਗੱਲਾਂ ਕਰਦੇ ਨੇ, ਜਿਨ੍ਹਾਂ ਬਾਰੇ ਲੋਕੀ ਆ ਕੇ ਸਾਡੇ ਮੂਹਰੇ ਖੜ੍ਹ ਕੇ। ਇਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਬੈਨਰ ਜਿਹੜਾ ਉਹਨਾਂ ਦੇ ਹੱਥਾਂ ਦੇ ਵਿੱਚ ਸੀ, ਇਹ ਚੀਜ਼ਾਂ ਡਰਾਉਣੀਆਂ ਨੇ। ਦੇਖੋ, ਕਹਿੰਦੇ "This is New Zealand, not India." ਇੱਡੇ ਵੱਡੇ ਵੱਡੇ ਬੈਨਰ ਉਹ ਛਪਾ ਕੇ ਤੁਰ ਪਏ ਨੇ। ਇਹਦਾ ਮਤਲਬ ਪਲੈਨਿੰਗ ਪਹਿਲੋਂ ਹੋਈ ਪਈ ਸੀ ਸਾਰੀ। ਔਰ ਇਹ ਗੱਲਾਂ ਕਿਉਂ ਸ਼ੁਰੂ ਹੋ ਗਈਆਂ? ਨਗਰ ਕੀਰਤਨ ਕੀਰਤਨਾਂ ਤੇ ਬੈਨਸ ਕਿਉਂ ਲੱਗਣ ਲੱਗ ਪਏ ਨੇ? ਕੀ ਗੱਲਾਂ ਹੋਈਆਂ ਇਹਦੇ ਵਿੱਚ? ਪ੍ਰੋਬਲਮਸ ਕੀ? ਅਸੀਂ ਕੀ ਅਸੀਂ ਆਪਣੇ ਰੂਟ ਬਦਲ ਲਏ ਨੇ? ਕੀ ਅਸੀਂ ਨਗਰ ਕੀਰਤਨ ਦਾ ਸਟਾਈਲ ਬਦਲ ਦਿੱਤਾ, ਉਹਦੀ ਤਸਵੀਰ ਬਦਲ ਦਿੱਤੀ ਆ, ਜਾਂ ਫਿਰ ਅਸੀਂ ਇੱਥੇ ਦੀਆਂ ਚੀਜ਼ਾਂ ਨੂੰ ਫੋਲੋ ਕਰਨਾ ਛੱਡ ਦਿੱਤਾ, ਜਿਹੜੇ ਇੱਥੇ ਦੇ ਰੂਲ ਰੈਗੂਲੇਸ਼ਨਸ ਨੇ? ਇਹ ਸਾਨੂੰ ਇਹਨਾਂ ਤੇ ਝਾਤ ਮਾਰਨੀ ਪੈ ਗਈ। ਅਦਰਵਾਈਜ਼ ਜਿਵੇਂ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਦਿੰਦਾ ਕਿ ਆਸਟ੍ਰੇਲੀਆ ਦੇ ਵਿੱਚ ਆਹ ਦੇਖੋ ਤੁਸੀਂ, ਮੈਂ ਨਾਲ ਨਾਲ ਦਿਖਾ ਦੇਣਾ ਤੁਹਾਨੂੰ। ਆਸਟ੍ਰੇਲੀਆ ਦੇ ਵਿੱਚ ਦੇਖ ਲਓ, ਨਗਰ ਕੀਰਤਨ ਕੈਂਸਲ ਕਰ ਦਿੱਤਾ ਗਿਆ ਸੀ। ਇਸ ਸਾਲ ਨਗਰ ਕੀਰਤਨ ਕੈਂਸਲ ਕਰ ਦਿੱਤਾ ਸੀ। ਸਾਡੇ ਕੈਨੇਡਾ ਦੇ ਵਿੱਚ ਵੀ ਨਗਰ ਕੀਰਤਨ ਦੀਆਂ ਵਾਰਨਿੰਗ ਮਿਲੀਆਂ ਹੋਈਆਂ। ਉਹ ਵਾਰਨਿੰਗ ਕਾਹਤੋਂ ਮਿਲੀਆਂ ਹੋਈਆਂ ਨੇ? ਕਿਸੇ ਟਾਈਮ ਵੀ ਹੋ ਸਕਦਾ ਅਗਲੇ ਸਾਲ ਨਾ ਹੀ ਹੋਣ ਜਾਂ ਕੁਛ ਇਹੋ ਜਿਹਾ ਕਾਨੂੰਨ ਆ ਜਾਵੇ ਕਿ ਇਹਨਾਂ ਇਸ ਸਾਨੂੰ ਐਕਸੈਪਟ ਕਰਨਾ ਪਵੇ ਕਿ ਹੁਣ ਨਹੀਂ ਹੋ ਸਕਦੇ। ਕਾਰਨ ਕੀ ਆ? ਦੇਖੋ, ਆਹ ਤਸਵੀਰਾਂ ਦੇਖਿਓ, ਦੋ ਕੁ ਤੁਹਾਨੂੰ ਤਸਵੀਰਾਂ ਦਿਖਾਉਣਾ ਨਾਲੋਂ ਨਾਲ। ਮੇਰਾ ਸ਼ੋਅ ਵਨ ਮੈਨ ਹੀ ਆ, ਮੈਂ ਆਪੇ ਹੀ ਸਾਰਾ ਕੁਝ ਕਰਦਾ। ਕਈ ਵਾਰ ਤੁਹਾਨੂੰ ਸ਼ਾਇਦ ਮੇਰੀ ਨਿਗਾਹ ਘੁੰਮਦੀ ਨਜ਼ਰ ਆਉਂਦੀ ਹੋਏਗੀ, ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਮੈਂ ਕਿਉਂਕਿ ਜੋ ਆਪ ਦਿਖਾ ਸਕਦਾ, ਕਿਸੇ ਨੂੰ ਨਾਲ ਕਹਿ ਕੇ ਮੇਰੇ ਤੋਂ ਸਿਰ ਖਪਾਈ ਜੇ ਨਹੀਂ ਹੁੰਦੀ। ਇਹ ਤਸਵੀਰਾਂ ਨਗਰ ਕੀਰਤਨ ਦੇ ਵਿੱਚ ਅਸੀਂ ਝਾਕੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਦੇਖੋ ਜਰਾ, ਹੁਣ ਇਹਨਾਂ ਝਾਕੀਆਂ ਨੂੰ ਇਹ ਮੁਲਕ ਜਿਹੜੇ ਆ ਜਾਂ ਇੱਥੇ ਦੇ ਬੱਚੇ ਜਿਹੜੇ ਕੈਨੇਡੀਅਨ ਬੱਚੇ ਬੋਰਨ ਸਾਡੇ ਆਪਣੇ ਪੰਜਾਬੀ ਵੀ ਨੇ, ਉਹ ਵੀ ਇਹਨਾਂ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਗੋਰੇ ਕਿੱਥੋਂ ਕਰਨਗੇ? ਇਹਨਾਂ ਚੀਜ਼ਾਂ ਦੀਆਂ ਵੀ ਕੰਪਲੇਂਟਸ ਚਲੇ ਗਈਆਂ ਨੇ। ਉਹ ਕਹਿੰਦੇ ਉਹਨਾਂ ਨੇ ਜਿਹੜੀ ਇਹ ਇੰਦਰਾ ਗਾਂਧੀ, ਦੇਖੋ ਇਹ ਨਾ ਸੋਚੋ ਮੈਂ ਸ਼ਾਇਦ ਇੰਦਰਾ ਦੀ ਪੈਰਵਾਈ ਕਰਦਾ ਜਾਂ ਮੋਦੀ ਦੀ, ਮੇਰੇ ਵੱਲੋਂ ਢੱਠੇ ਖੂਹ 'ਚ ਪੈਣ, ਮੇਰੇ ਵੱਲੋਂ ਜੋ ਮਰਜ਼ੀ ਹੋਵੇ, ਮੇਰਾ ਸਰਕਾਰਾਂ ਨਾਲ ਕੋਈ ਮਤਲਬ ਨਹੀਂ ਗਾ। ਕਦੇ ਜ਼ਿੰਦਗੀ ਦੇ ਵਿੱਚ ਨਾ ਇਹ ਸੋਚੋ, ਕਈ ਲੋਕੀ ਕਹਿਣ ਲੱਗ ਪੈਂਦੇ ਆ ਭਾਜੀ ਕਰਕੇ ਆਰ ਐਸ ਐਸ ਦਾ ਤੇ ਫਲਾਨੇ ਦਾ ਢਮਕਾਨਾ। ਮੈਂ ਤੇ ਇਹ ਕਿਸੇ ਵੀ ਸਰਕਾਰ ਦੀ ਮਕਾਣੇ ਵੀ ਨਹੀਂ ਜਾਂਦਾ ਜੇ ਸਹੀ ਪੁੱਛੋ ਤਾਂ। ਮੈਂ ਟੋਟਲੀ ਨਿਊਟਰਲ ਇੰਡੀਪੈਂਡੈਂਟ ਪਰਸਨ ਆ। ਤੇ ਇਹ ਚੀਜ਼ਾਂ ਤੇ ਇਹਨਾਂ ਕੈਨੇਡਾ ਗੌਰਮੈਂਟ ਨੇ ਇਹ ਚੀਜ਼ਾਂ ਨੂੰ ਬੈਨ ਕੀਤਾ। ਇਹਨਾਂ ਚੀਜ਼ਾਂ ਨੂੰ ਕਿਉਂ? ਉਹ ਕਹਿੰਦੇ ਕਿਉਂਕਿ ਇਹ ਮੁਲਕ ਹੋਰ ਤਰ੍ਹਾਂ ਸੋਚਦੇ ਨੇ। ਕਹਿੰਦੇ ਠੀਕ ਹੈ, ਤੁਹਾਡੇ ਨਾਲ ਕੀ ਕੀਤਾ ਉਹ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਪਰ ਸਾਡੇ ਮੁਲਕ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਤੁਸੀਂ ਲੇਡੀਜ਼ ਦੀ ਤੋਹੀਨ ਕਰ ਰਹੇ ਹੋ।
ਇਹ ਚੀਜ਼ਾਂ ਸਾਹਮਣੇ ਆਈ ਕਿ ਤੁਸੀਂ ਲੇਡੀਜ਼ ਦੀ ਤੋਹੀਨ ਕਰ ਰਹੇ ਹੋ, ਇਹਦਾ ਅਸਰ ਕਹਿੰਦੇ ਸਾਡੀ ਕਮਿਊਨਿਟੀ ਤੇ ਬੁਰਾ ਪੈਂਦਾ। ਤੇ ਇਹ ਦੇਖੋ ਮੋਦੀ ਦੇ ਵੀ ਇਹ ਵੀ ਬਣਾਇਆ, ਇਹ ਵੀ ਚੀਜ਼ਾਂ ਕਹਿੰਦੇ, ਇਹ ਚੀਜ਼ਾਂ ਇਹ ਚੀਜ਼ਾਂ ਤੇ ਮੈਂ ਵੀ ਪਰਸਨਲੀ ਮੈਂ ਕਹਿੰਦਾ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਤੁਸੀਂ ਨਾ ਕਰੋ ਇਹ ਸਾਰਾ ਕੁਝ, ਪ੍ਰੋਟੈਸਟ ਕਰੋ, ਪਰ ਪ੍ਰੋਟੈਸਟ ਨੂੰ ਤੇ ਨਗਰ ਕੀਰਤਨ ਨੂੰ ਮਿਕਸ ਅਪ ਨਾ ਕਰੋ। ਇਹ ਮੇਰੀ ਮੰਗ ਆ। ਮੈਂ ਜੇ ਗਲਤ ਹੋਵਾਂ ਤੇ ਮਾਫੀ ਚਾਹੁੰਦਾ, ਜੇ ਤੁਸੀਂ ਸਹਿਮਤ ਹੋ ਜ਼ਰੂਰ ਕਮੈਂਟਾਂ ਵਿੱਚ ਲਿਖਿਓ, ਕਿਉਂਕਿ ਨਗਰ ਕੀਰਤਨ ਮੈਂ ਮੈਂ ਕੋਈ ਸਤਾਈ ਅਠਾਈ ਸਾਲ ਤੋਂ ਕੈਨੇਡਾ ਵਿੱਚ ਰਹਿੰਦਾ, ਕੈਨੇਡੀਅਨ ਸਿਟੀਜ਼ਨ ਆ, ਪਤਾ ਨਹੀਂ ਕਿੰਨੇ ਕੁ ਨਗਰ ਕੀਰਤਨ ਦੇਖੇ ਨੇ। ਮੈਂ ਖੁਦ ਜਾਂਦਾ ਰਿਹਾ ਨਗਰ ਕੀਰਤਨਾਂ ਦੇ ਵਿੱਚ, ਔਰ ਨਗਰ ਕੀਰਤਨ ਇੱਦਾਂ ਹੁੰਦੇ ਸੀਗੇ, ਇਹ ਨਹੀਂ ਕਿ ਬਹੁਤ ਸਾਲ ਪਹਿਲਾਂ ਇੱਦਾਂ ਹੁੰਦੇ ਸੀ, ਪੰਜਾਂ ਚੌਂ ਸਾਲਾਂ ਤੋਂ ਬਦਲ ਗਈ ਸ਼ਕਲ ਨਗਰ ਕੀਰਤਨ ਦੀ। ਪਹਿਲਾਂ ਹੁੰਦਾ ਸੀਗਾ ਕਿ ਨਗਰ ਕੀਰਤਨ ਜਾ ਰਹੇ ਆ, ਸੰਗਤਾਂ ਜਾ ਰਹੀਆਂ ਨੇ, ਵਾਹਿਗੁਰੂ ਦਾ ਜਾਪ ਹੋਈ ਜਾ ਰਿਹਾ, ਕੀਰਤਨ ਲੱਗਾ ਹੋਇਆ, ਗੱਤਕੇ ਦੀਆਂ ਖੇਡਾਂ ਵੀ ਹੁੰਦੀਆਂ ਨੇ ਤੇ ਲਾਈਵ ਉਹਦੇ ਵਿੱਚ ਝਾਕੀ ਦੇ ਵਿੱਚ ਬੈਠੇ ਕੀਰਤਨ ਵੀ ਕਰ ਰਹੇ ਨੇ, ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੀਆਂ ਝਾਕੀਆਂ ਵੀ ਹੁੰਦੀਆਂ ਨੇ ਨਾਲ, ਤੇ ਇੰਨਾ ਸੋਹਣਾ ਸ਼ਾਂਤੀ ਦੇ ਨਾਲ ਨਗਰ ਕੀਰਤਨ ਜਾਂਦਾ ਹੁੰਦਾ ਸੀਗਾ ਕਿ ਬਸ ਉਹ ਉਨੀ ਕੁ ਦੇਰ ਨਾ ਭਗਤੀ 'ਚ ਬੰਦਾ ਲੀਨ ਰਹਿੰਦਾ ਸੀਗਾ। ਤੇ ਗੋਰੇ ਜਿਹੜੇ ਆ, ਗੋਰਿਆਂ ਦੀ ਹੁਣ ਜੇ ਗੋਰੇ ਨਫ਼ਰਤ ਕਿਉਂ ਕਰਨ ਲੱਗੇ ਆ, ਗੋਰੇ ਕਿਸੇ ਜ਼ਮਾਨੇ ਵਿੱਚ, ਮਤਲਬ ਕੁਝ ਸਾਲ ਪਹਿਲਾਂ ਦੀਆਂ ਗੱਲਾਂ ਨੇ ਜੀ, ਬਹੁਤ ਪੁਰਾਣੀਆਂ ਗੱਲਾਂ, ਗੋਰੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸਨ, ਸਫਾਈਆਂ ਕਰਨ ਗੋਰੇ ਆਪ ਨਗਰ ਕੀਰਤਨ ਦੇ ਵਿੱਚ ਲੱਗੇ ਹੁੰਦੇ ਸਨ, ਤੇ ਜਿਹੜੇ ਸਾਈਡਾਂ ਤੇ ਸੇਵਾ ਕਰਨੀ ਲੋਕਾਂ ਨੂੰ, ਸੰਗਤ ਨੂੰ ਤੋਰਨ ਦੀ, ਉਹ ਵੀ ਆਪ ਲੱਗੇ ਹੋਏ ਹੁੰਦੇ ਸਨ। ਔਰ ਫੂਡ ਲੈਣ ਵੀ ਲੋਕੀ ਬਹੁਤ ਗੋਰੇ ਆਉਂਦੇ ਹੁੰਦੇ ਸਨ, ਕਿਉਂਕਿ ਗੋਰਿਆਂ ਦੇ ਕਲਚਰ ਵਿੱਚ ਨਹੀਂ ਗਾ। ਤੇ ਗੋਰੇ ਸਾਨੂੰ ਪੁੱਛਦੇ, ਇੰਨਾ ਤੁਹਾਨੂੰ ਪਤਾ ਇੰਨਾ ਕੁ ਲੰਗਰ ਲਾਇਆ ਹੁੰਦਾ ਸਟਰੀਟ ਤੇ, ਇੰਨੇ ਤਰ੍ਹਾਂ ਦਾ ਮਤਲਬ ਅਲੱਗ-ਅਲੱਗ ਖਾਣੇ ਪੀਣ ਦਾ ਸਮਾਨ, ਹਰ ਚੀਜ਼, ਜੂਸ ਕੀ, ਕੋਕ ਕੀ, ਹਰ ਚੀਜ਼। ਤੇ ਗੋਰੇ ਪੁੱਛਦੇ ਹੁੰਦੇ ਸੀ, ਉਹ ਝੋਲੀਆਂ ਭਰ ਭਰ ਲਿਆ, ਨਾਲੇ ਪੁੱਛਦੇ, "Are you sure this all food free for us?" ਪੁੱਛਦੇ ਹੁੰਦੇ ਸੀਗੇ, ਤੇ ਅਸੀਂ ਕਹਿਣਾ ਬਿਲਕੁਲ ਜੀ। ਹੁਣ ਉਹ ਫ੍ਰੀ ਫੂਡ ਦੀ ਵੀ ਪਰਵਾਹ ਕਿਉਂ ਕਰਨੋਂ ਹਟ ਗਏ, ਹੁਣ ਕਿਉਂ ਨਹੀਂ ਆਉਂਦੇ ਲੈਣ, ਬਹੁਤ ਘੱਟ ਨੇ ਇਹਨਾਂ ਗੱਲਾਂ ਕਰਕੇ। ਮੈਂ ਇਹ ਨਹੀਂ ਕਹਿੰਦਾ ਪ੍ਰੋਟੈਸਟ ਨਾ ਕਰੋ, ਜ਼ਰੂਰ ਕਰੋ, ਤੁਹਾਡਾ ਹੱਕ ਆ। ਪਹਿਲੀ ਤਾਂ ਗੱਲ ਆਪਣੇ ਪੰਜਾਬ ਵਿੱਚ ਇਹ ਚੀਜ਼ਾਂ ਜਾ ਕੇ ਕਰਨੀਆਂ ਚਾਹੀਦੀਆਂ। ਦੂਸਰੀ ਗੱਲ ਹੈ ਕਿ ਤੁਸੀਂ ਨਗਰ ਕੀਰਤਨ ਨੂੰ, ਆਹ ਦੇਖੋ ਮੈਂ ਹੱਥ ਜੋੜਦਾ, ਮੈਂ ਤਾਂ ਸਮਝਾਉਂਦਾ ਹੀ ਰਹਿੰਦਾ ਸਾਰੀ ਦਿਹਾੜੀ ਲੋਕਾਂ ਨੂੰ, ਹੱਥ ਜੋੜਦਾ, ਨਗਰ ਕੀਰਤਨ ਨੂੰ ਸਿਰਫ ਔਰ ਸਿਰਫ ਨਗਰ ਕੀਰਤਨ ਹੀ ਰਹਿਣ ਦਿਓ, ਤੇ ਪ੍ਰੋਟੈਸਟ ਨੂੰ ਤੁਸੀਂ ਪ੍ਰੋਟੈਸਟ ਕਰਨਾ, ਜੋ ਮਰਜ਼ੀ ਨਾਅਰੇਬਾਜ਼ੀ ਕਰੋ, ਖਾਲਿਸਤਾਨ ਦੀ ਗੱਲ ਕਰੋ, ਇੰਦਰਾ ਨੂੰ ਗਾਲਾਂ ਕੱਢੋ, ਇਹਨਾਂ ਦਾ ਜੋ ਮਰਜ਼ੀ ਚੀਰ ਹਰਨ ਕਰੋ, ਪਰ ਰੱਬ ਦਾ ਵਾਸਤਾ ਨਗਰ ਕੀਰਤਨ ਨੂੰ ਇੱਕ ਧਾਰਮਿਕ ਚੀਜ਼ ਹੀ ਰਹਿਣ ਦਿਓ, ਉਹਦੇ ਵਿੱਚ ਆਹ ਕੁਛ ਨਾ ਕਰੋ, ਨੰਗੀਆਂ ਕਿਰਪਾਨਾਂ ਲੈ ਕੇ ਤੁਸੀਂ ਨਾ ਫਿਰੋ। ਫਿਰ ਇਹ ਜਿਹੜੇ ਮੁਲਕ ਨੇ, ਇਹ ਗੋਰਿਆਂ ਨੂੰ ਇਹਨਾਂ ਕਲਚਰ ਦਾ ਨਹੀਂ ਪਤਾ, ਉਹ ਕਹਿੰਦੇ ਕਿ ਸਾਡੇ ਮੁਲਕ ਤੇ ਤੇ ਸਾਡੇ ਬੱਚਿਆਂ ਤੇ ਤੇ ਸਾਡੀ ਨੌਜਵਾਨ ਪੀੜ੍ਹੀ ਤੇ ਗਲਤ ਅਸਰ ਹੁੰਦਾ।
ਦੂਸਰਾ ਵੱਡਾ ਕਾਰਨ ਇੱਕ ਹੋਰ ਹੈ, ਕਹਿੰਦੇ ਵੀ ਬਹੁਤ ਪੂਰਾ ਦਿਨ ਟ੍ਰੈਫਿਕ ਖਰਾਬ ਹੁੰਦੀ ਹੈ ਜਦੋਂ ਰੋਡ ਇੱਕ ਬੰਦ ਕਰ ਦਿੰਦੇ ਆ ਨਾ ਲਾਈਨਾਂ, ਤੇ ਸਾਰਾ ਦਿਨ ਟ੍ਰੈਫਿਕ ਦਾ ਬੜਾ ਹੁੰਦਾ। ਤੇ ਪਰ ਨਗਰ ਕੀਰਤਨ ਹੁਣ ਡਾਊਨਟਾਊਨ ਦੇ ਵਿੱਚ ਵੀ ਜਦੋਂ ਹੁੰਦਾ ਆ, ਤੁਸੀਂ ਯਕੀਨ ਮੰਨਿਓ ਪੰਜ ਪੰਜ ਲੱਖ ਦਾ ਇਕੱਠ ਤੇ ਮੈਂ ਦੇਖਿਆ ਹੋਇਆ। ਤੇ ਹੁਣ ਇੱਦਾਂ ਕਿਉਂ ਹੋਣ ਲੱਗ ਪਿਆ? ਆਸਟ੍ਰੇਲੀਆ ਦੇ ਵਿੱਚ ਵੀ ਵਾਰਨਿੰਗ ਦਿੱਤੀ ਹੋਈ ਆ, ਕੈਂਸਲ ਕਰਤਾ। ਹੁਣ ਨਿਊਜ਼ੀਲੈਂਡ ਦੇ ਵਿੱਚ ਉਹਨਾਂ ਦੀ ਨੌਜਵਾਨ ਪੀੜ੍ਹੀ ਅੱਗੇ ਆਈ ਆ, ਤੇ ਨੌਜਵਾਨ ਪੀੜ੍ਹੀ ਜਿੱਥੇ ਇਹੋ ਜਿਹੇ ਪ੍ਰੋਟੈਸਟ ਲੈ ਕੇ ਅੱਗੇ ਆ ਜਾਵੇ, ਉੱਥੇ ਫਿਰ ਕੰਮ ਵੱਧਦਾ ਜਾਂਦਾ, ਕਿਉਂਕਿ ਜਿਸ ਤਰ੍ਹਾਂ ਉਹਨੇ ਬੈਨਰ ਫੜੇ ਹੋਏ ਨੇ ਹੱਥਾਂ ਦੇ ਵਿੱਚ, ਇਹਨਾਂ ਬੈਨਰਾਂ ਦਾ ਫਿਰ ਦੂਰ ਤੱਕ ਅਸਰ ਪੈਂਦਾ। ਆਹ ਜਿਹੜੇ ਬੈਨਰ ਨੇ, ਇਹਨਾਂ ਬੈਨਰਾਂ ਦਾ ਦੂਰ ਤੱਕ ਫਿਰ ਅਸਰ ਪੈਂਦਾ, ਦੂਜੇ ਦੂਜੇ ਮੁਲਕਾਂ ਦੇ ਲੋਕ ਵੀ ਦੇਖ ਦੇਖ ਕੇ ਫਿਰ ਇਹ ਕੁਛ ਕਰਦੇ ਨੇ। ਤੇ ਕਿਉਂ ਅਸੀਂ ਵੱਖਰੀ ਪਹਿਚਾਣ ਬਣਾਉਣੀ ਚਾਹੁੰਦੇ? ਠੀਕ ਹੈ, ਪੰਜਾਬੀਆਂ ਦੀ ਸ਼ਾਨ ਵੱਖਰੀ, ਪਰ ਇੰਨੀ ਵੀ ਵੱਖਰੀ ਨਾ ਬਣਾਓ ਕਿ ਸਾਡੇ ਵੱਲ ਦੇਖ ਕੇ ਲੋਕੀ ਘੂਰੀਆਂ ਵੱਟ ਕੇ ਲੰਘ ਜਾਣ ਜਾਂ ਰਸਤੇ ਬਦਲ ਲੈਣ ਕਿ ਛੱਡੋ ਯਾਰ ਇਹ ਬੰਦਿਆਂ ਨੂੰ ਛੱਡੋ। ਇੰਨਾ ਕੁ ਵੀ ਵੱਖਰੀ ਪਹਿਚਾਣ ਨਾ ਬਣਾਓ, ਰੱਬ ਦਾ ਵਾਸਤਾ। ਕਿਤੇ ਇੱਦਾਂ ਨਾ ਹੋਵੇ, ਅਮਰੀਕਾ ਤੋਂ ਸ਼ੁਰੂ ਹੋਏ ਸੀਗੇ ਕੰਮ ਦਿਲੋਂ, ਹੁਣ ਅਮਰੀਕਾ ਵਿੱਚ ਕੀ ਹਾਲ ਕੀਤਾ ਪਿਆ। ਬੇਸ਼ੱਕ ਬਾਕੀਆਂ ਕਮਿਊਨਿਟੀਆਂ ਨੂੰ ਵੀ ਕੱਢ ਰਹੇ ਨੇ, ਉਹਨਾਂ ਦੀਆਂ ਵੀ ਗੱਲਾਂ ਹੁੰਦੀਆਂ, ਪਰ ਅਸੀਂ ਪੰਜਾਬੀਆਂ, ਸਾਡੇ ਮੂਹਰੇ ਸਾਡਾ ਪੰਜਾਬੀਆਂ ਦਾ ਕੰਮ ਜ਼ਿਆਦਾ ਆਉਂਦਾ, ਤੇ ਅਸੀਂ ਕੁਦਰਤੀ ਗੱਲ ਅਸੀਂ ਪੰਜਾਬੀਆਂ ਦੀ ਗੱਲ ਆਪਣਿਆਂ ਦੀ ਕਰਾਂਗੇ। ਜੇ ਕੋਈ ਚੰਗਾ ਕੰਮ ਹੁੰਦਾ ਉਹਦੀ ਵਡਿਆਈ ਵੀ ਕਰੀਦੀ, ਮਾੜਾ ਹੁੰਦਾ ਤਾਂ ਉਹਦੀ ਨਿਖੇਧੀ ਵੀ ਅਸੀਂ ਕਰਾਂਗੇ। ਅਮਰੀਕਾ ਵਿੱਚ ਸ਼ੁਰੂ ਹੋਇਆ, ਇੰਗਲੈਂਡ 'ਚ ਵੀ ਹੁਣ ਡੈਪੂਟੇਸ਼ਨ ਲਾਉਣ ਲੱਗ ਪਏ ਨੇ, ਕੱਢਣ ਲੱਗ ਪਏ ਨੇ ਲੋਕਾਂ ਨੂੰ, ਕੈਨੇਡਾ ਵਿੱਚ ਵੀ ਕੱਢਣ ਲੱਗ ਪਏ ਨੇ, ਆਸਟ੍ਰੇਲੀਆ ਵਿੱਚ ਵੀ, ਨਿਊਜ਼ੀਲੈਂਡ ਵੀ, ਹੋਰਾਂ ਕਈਆਂ ਮੁਲਕਾਂ ਦੇ ਵਿੱਚ ਵੀ। ਕਿਉਂ ਕਿਉਂ ਇੱਦਾਂ ਦੇ ਕੰਮ ਹੋਣ ਲੱਗ ਲੱਗ ਗਏ ਨੇ? ਦੂਸਰੀ ਗੱਲ ਕਿ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜੋ ਕੁਛ ਹੈ, ਉਹ ਇਹ ਨਹੀਂ ਕਿ ਪੂਰਾ ਨਿਊਜ਼ੀਲੈਂਡ ਹੀ ਖਿਲਾਫ ਹੋ ਗਿਆ। ਉੱਥੇ ਤੇ ਇੱਕ ਸੰਸਥਾ, ਜਿੱਦਾਂ ਆਪਣੇ ਪਿੰਡਾਂ, ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ, ਨਰੂਲੇ ਹੁਣੀ ਤੋਂ ਬਰਜਿੰਦਰ ਹੁਣੀ, ਇਹਨਾਂ ਨੇ ਅਲੱਗ-ਅਲੱਗ ਆਪਣਾ ਬਣਾਇਆ ਹੋਇਆ, ਕ੍ਰਿਸਚਨਾਂ ਦੇ ਚਰਚ ਅਲੱਗ-ਅਲੱਗ ਤੇ ਆਪਣੇ ਆਪਣੇ ਨੇ ਗਰੁੱਪ ਬਣਾਏ ਹੋਏ ਨੇ। ਇੱਦਾਂ ਹੀ ਇਹ ਵੀ ਇੱਕ ਗਰੁੱਪ ਦੇ ਨੇ, ਕਿਸੇ ਇੱਕ ਚਰਚ ਦੇ ਲੋਕ ਨੇ। ਇਹ ਨਹੀਂ ਕਿ ਸਾਰਾ ਨਿਊਜ਼ੀਲੈਂਡ ਪੰਜਾਬੀਆਂ ਦੇ ਪੇਸ਼ ਪੈ ਗਿਆ, ਇਹ ਵੀ ਮੈਂ ਕਲੀਅਰ ਕਰਨਾ ਚਾਹੁੰਦਾ। ਤੇ ਉਹ ਬਸ ਇੱਕੋ ਬੰਦਾ ਆ, ਉਹਦੀ ਇਹ ਸਾਰੀ ਸੈਨਾ ਕਹਿ ਲਓ, ਉਹਦੇ ਚੇਲੇ ਕਹਿ ਲਓ, ਇਹਨਾਂ ਨੇ ਇਕੱਠ ਕਰਕੇ ਸਲਾਹ ਕਰਕੇ ਆਪਣੇ ਸਾਰੇ ਅੱਗੇ ਬੰਦੇ ਭੇਜ ਦਿੱਤੇ ਤੇ ਨਿਊਜ਼ੀਲੈਂਡ ਦੀਆਂ ਸਰਕਾਰਾਂ ਵੱਲੋਂ ਵੀ ਨਿਖੇਧੀ ਹੋਈ ਆ। ਇਹ ਨਾ ਸੋਚੋ ਕਿ ਸ਼ਾਇਦ ਸਾਰਾ ਨਿਊਜ਼ੀਲੈਂਡ, ਪਰ ਸਾਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਪੈਣਾ ਕੁਛ ਨਾ ਕੁਛ, ਅਦਰਵਾਈਜ਼ ਟਾਈਮ ਨਹੀਂ ਲੱਗੇਗਾ ਬਹੁਤਾ। ਜੇ ਅਸੀਂ ਆਪਣੇ ਪੀੜ੍ਹੀਆਂ ਥੱਲੇ ਸੋਟੇ ਨਹੀਂ ਫੇਰੇ ਤਾਂ ਬਹੁਤਾ ਟਾਈਮ ਨਹੀਂ ਲੱਗਣਾ ਕਿ ਜਦੋਂ ਪੂਰਾ ਨਿਊਜ਼ੀਲੈਂਡ ਵੀ ਆ ਸਕਦਾ, ਕਿਉਂਕਿ ਇਹੋ ਜਿਹੜੇ ਬੈਨਰ ਨੇ, ਆਹ ਜਿਹੜੀ ਨੌਜਵਾਨੀ ਆ, ਇਹਨਾਂ ਨੂੰ ਦੇਖ ਦੇਖ ਕੇ ਜੇ ਅੱਜ ਅੱਜ ਜੇ ਪੰਜਾਹ ਜਣੇ ਸੀ, ਕੱਲ੍ਹ ਨੂੰ ਸੌ ਹੋ ਜਾਏਗਾ, ਡੇਢ ਸੌ ਹੋ ਜਾਏਗਾ, ਦੋ ਸੌ, ਚਾਰ ਸੌ, ਇਹ ਖਿਲਾਰਾ ਵੱਧ ਸਕਦਾ।
ਤੇ ਸਾਡੀ ਕਮਿਊਨਿਟੀ ਨੂੰ ਉੱਥੇ ਦੀਆਂ ਸਰਕਾਰਾਂ ਨਾਲ ਮਿਲ ਕੇ ਗੱਲਬਾਤ ਇਹ ਤੇ ਕਰਨੀ ਚਾਹੀਦੀ, ਆਪਣੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ, ਐਕਸਪਲੇਨ। ਅਸੀਂ ਪ੍ਰੋਬਲਮ ਇਹ ਹੈ ਵੀ ਜਿਹੜਾ ਅਸੀਂ ਪ੍ਰਚਾਰ ਕਰਦੇ ਉਹ ਆਪਣੇ ਵਿੱਚ ਹੀ ਕਰੀ ਜਾਂਦੇ ਹਾਂ, ਜਿਨ੍ਹਾਂ ਨੂੰ ਪਤਾ ਹੀ ਆ। ਜੇ ਕਿਤੇ ਕੋਈ ਇਕੱਠ ਵੀ ਹੁੰਦਾ, ਅਸੀਂ ਪੰਜਾਬੀ ਵਿੱਚ ਬੋਲਣ ਲੱਗ ਜਾਂਦੇ ਹਾਂ। ਜਿਹੜੇ ਸਾਡੇ ਲੈਕਚਰ ਹੁੰਦੇ ਨੇ, ਭਾਵੇਂ ਉਹ ਨਗਰ ਕੀਰਤਨ ਹੀ ਹੋਵੇ, ਕਿਉਂਕਿ ਪੰਜਾਬੀ ਜਦੋਂ ਅਸੀਂ ਕਰਦੇ, ਗੋਰਿਆਂ ਨੂੰ ਜਾਂ ਹੋਰ ਕਮਿਊਨਿਟੀਆਂ ਨੂੰ ਕੁਛ ਪਤਾ ਨਹੀਂ ਲੱਗਦਾ। ਉੱਥੇ ਚਾਹੀਦਾ ਕੁਛ ਇੱਕ ਪੜ੍ਹੇ ਲਿਖੇ ਲੋਕ ਹੋਣ, ਜਿੱਥੇ ਬੇਸ਼ੱਕ ਪ੍ਰੈਸ ਕਾਨਫਰੰਸ ਹੋਵੇ, ਬੇਸ਼ੱਕ ਨਗਰ ਕੀਰਤਨ ਦੀ ਸਪੀਚ ਹੋਵੇ, ਬੇਸ਼ੱਕ ਗੁਰਦੁਆਰਿਆਂ ਦੇ ਵਿੱਚ ਸਪੀਚ ਹੋਵੇ, ਇੰਗਲਿਸ਼ ਦੇ ਵਿੱਚ ਜ਼ਰੂਰ ਕਰਨੀ ਚਾਹੀਦੀ, ਸਪੈਸ਼ਲੀ ਨਗਰ ਕੀਰਤਨ ਵਾਲੇ ਦਿਨ, ਤਾਂ ਕਿ ਦੂਜੀਆਂ ਕਮਿਊਨਿਟੀਆਂ ਨੂੰ ਪਤਾ ਲੱਗੇ ਕਿ ਇਹਦਾ ਕੀਰਤਨ ਦਾ ਮਕਸਦ ਕੀ ਹੈ, ਅਸੀਂ ਕੌਣ ਲੋਕ ਹਾਂ। ਪਰ ਮੈਂ ਅਖੀਰ ਤੇ ਫਿਰ ਇਹੀ ਕਹਾਂਗਾ, ਕੀਰਤਨ ਨਗਰ ਕੀਰਤਨ ਜਿਹੜਾ ਨਾ, ਨਗਰ ਕੀਰਤਨ ਨੂੰ ਸਿਰਫ ਔਰ ਸਿਰਫ ਨਗਰ ਕੀਰਤਨ ਰਹਿਣ ਦਿਓ। ਹਰ ਸਾਲ ਉਹਦੇ ਵਿੱਚ ਉਹੀ ਭਗਤੀ ਵਾਲਾ ਕੰਮ ਹੋਣਾ ਚਾਹੀਦਾ। ਤੁਸੀਂ ਪੰਜ ਪਿਆਰਿਆਂ ਨੂੰ ਲੈ ਕੇ ਤੁਰੋ, ਤੁਸੀਂ ਚਾਰ ਸਾਹਿਬਜ਼ਾਦਿਆਂ ਦੀ ਗੱਲ ਲੈ ਕੇ ਤੁਰੋ, ਉਹਨਾਂ ਦੇ ਝਾਕੀਆਂ ਬਣਾਓ। ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਘੋੜੇ ਤੇ ਚੜ੍ਹਾ ਕੇ ਉਹ ਝਾਕੀ ਬਣਾਓ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਖੇਤੀ ਕਰਦਿਆਂ ਦੀ ਝਾਕੀ ਬਣਾਓ, ਦਸੇ ਗੁਰੂਆਂ ਦੀ ਗੱਲ ਕਰੋ। ਇਹਨਾਂ ਲੋਕਾਂ ਦੀ ਗੱਲ ਤੁਸੀਂ ਕਾਹਤੋਂ ਕਰਨੀ ਚਾਹੁੰਦੇ ਹੋ? ਨਗਰ ਕੀਰਤਨ ਦੇ ਵਿੱਚ ਕਿਉਂ ਕਰਨੀ ਚਾਹੁੰਦੇ ਹੋ ਇਹਨਾਂ ਲੋਕਾਂ ਦੀ ਗੱਲ? ਇਹਨਾਂ ਲੋਕਾਂ ਨੂੰ ਕਿਉਂ ਤੁਸੀਂ ਪਾਪੂਲਰ ਕਰਦੇ ਹੋ? ਜੇ ਕਰਨੀ ਵੀ ਗੱਲ, ਮੈਂ ਅਗੇਨ ਕਹਿੰਦਾ, ਹੁਣ ਤੀਜੀ ਵਾਰੀ ਕਹਿਣ ਲੱਗਾ ਇਸੇ ਵੀਡੀਓ ਵਿੱਚ, ਅਲੱਗ ਉਹ ਦਿਨ ਰੱਖਿਆ ਕਰੋ, ਅਲੱਗ ਦਿਨ ਉਹ ਸਿਰਫ ਪ੍ਰੋਟੈਸਟ ਦਾ ਹੋਵੇ, ਉਹਦੇ ਵਿੱਚ ਜੋ ਮਰਜ਼ੀ ਨਾਅਰੇਬਾਜ਼ੀ ਕਰੋ, ਇਹਨਾਂ ਨੂੰ ਕੁੱਤਿਆਂ ਵਾਂਗ ਘੜੀਸੋ, ਜੋ ਮਰਜ਼ੀ ਕਰੋ, ਤੁਹਾਡੀ ਮਰਜ਼ੀ ਆ। ਉਹਦੇ ਵਿੱਚ ਕਿਹਨੇ ਜਾਣਾ ਕਿਹਨੇ ਨਹੀਂ ਜਾਣਾ ਉਹ ਲੋਕਾਂ ਦੀ ਮਰਜ਼ੀ ਆ। ਪਰ ਨਗਰ ਕੀਰਤਨ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਸਾਰਿਆਂ ਨੇ ਜਾਣਾ ਹੁੰਦਾ, ਆਪਣੇ ਬੱਚਿਆਂ ਨੂੰ, ਭੈਣ ਭਰਾਵਾਂ ਨੂੰ, ਆਪਣੀਆਂ ਮਿਸਿਸ ਨੂੰ, ਆਪਣੀਆਂ ਮਾਵਾਂ ਨੂੰ ਲੈ ਕੇ ਜਾਣਾ ਹੁੰਦਾ। ਤੇ ਜਿਹੜੇ ਕੈਨੇਡੀਅਨ ਬੋਰਨ ਬੱਚੇ ਨੇ ਉਹ ਕਹਿਣ ਲੱਗ ਪਏ ਨੇ ਕਿ ਅਸੀਂ ਨਹੀਂ ਜਾਣਾ ਨਗਰ ਕੀਰਤਨ ਤੇ, ਜੋ ਆਹ ਕੁਛ ਦੇਖਦੇ ਨੇ। ਬੱਚਿਆਂ ਨੂੰ ਇੱਦਾਂ ਮਹਿਸੂਸ ਹੁੰਦਾ ਕਿ ਟੈਰੋਰਿਜ਼ਮ ਹਟਾ ਨਹੀਂ ਰਹੇ, ਅਸੀਂ ਟੈਰੋਰਿਜ਼ਮ ਨੂੰ ਵਧਾ ਰਹੇ ਹਾਂ। ਇਹਨਾਂ ਗੱਲਾਂ ਨੂੰ ਸਾਨੂੰ ਸਮਝਣ ਦੀ ਲੋੜ ਆ। ਮੇਰੀਆਂ ਮੇਰੀਆਂ ਇਹਨਾਂ ਗੱਲਾਂ ਦਾ ਹੋ ਸਕਦਾ ਕੁਛ ਲੋਕ ਗੁੱਸਾ ਵੀ ਕਰਨ, ਪਰ ਨਹੀਂ, ਇਹਨਾਂ ਗੱਲਾਂ ਤੇ ਗੌਰ ਕਰਨ ਦੀ ਲੋੜ ਆ। ਰੱਬ ਦਾ ਵਾਸਤਾ ਗੌਰ ਕਰੋ, ਨਹੀਂ ਤਾਂ ਆਉਣ ਵਾਲਾ ਸਮਾਂ ਭਿਆਨਕ ਹੋਏਗਾ। ਔਰ ਇੱਕ ਗੱਲ ਹਮੇਸ਼ਾ ਦਿਮਾਗ ਦੇ ਵਿੱਚ ਰੱਖਣ, ਭਾਵੇਂ ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਵੱਸਦੇ ਹੋ, ਗੱਲ ਇੱਕ ਦਿਮਾਗ ਦੇ ਵਿੱਚ ਇੱਥੇ ਬਿਠਾ ਲਿਓ, ਬੇਸ਼ੱਕ ਤੁਸੀਂ ਸਿਟੀਜ਼ਨ ਹੋ ਕਿਸੇ ਮੁਲਕ ਦੇ, ਚਲੇ ਜਾ ਕੇ ਹੋ ਗਏ ਸਿਟੀਜ਼ਨ ਹੋ ਗਏ ਹੋ, ਬੇਸ਼ੱਕ ਇਮੀਗ੍ਰਾਂਟ ਹੋ, ਬੇਸ਼ੱਕ ਰਿਫਿਊਜੀ ਹੋ, ਕਿਸੇ ਵੀ ਸਟੇਟਸ ਤੇ ਤੁਸੀਂ ਉੱਥੇ ਹੋ, ਇਹ ਗੱਲ ਦਿਮਾਗ ਦੇ ਵਿੱਚ ਰੱਖਿਓ, ਐਂਡ ਆਫ ਦਾ ਡੇ ਉਹ ਮੁਲਕ ਉਹਨਾਂ ਦੇ ਹੀ ਹਨ, ਮਾਲਕ ਉਹਨਾਂ ਨੇ ਰਹਿਣਾ ਉਹਨਾਂ ਦੇ ਮੁਲਕਾਂ ਦੇ। ਅਸੀਂ ਫਿਰ ਵੀ ਬੇਗਾਨੀ ਕੰਟਰੀ ਦੇ ਵਿੱਚ ਆ। ਇਹ ਗੱਲ ਦਿਮਾਗ ਦੇ ਵਿੱਚ ਰੱਖਿਓ, ਇਹਨਾਂ ਦੀ ਮਰਜ਼ੀ ਆ, ਇਹ ਕੱਲ੍ਹ ਨੂੰ ਕੋਈ ਵੀ ਕਾਨੂੰਨ ਬਣਾ ਲੈਣ, ਸਾਨੂੰ ਫੋਲੋ ਕਰਨਾ ਹੀ ਪੈਣਾ ਉਸ ਕਾਨੂੰਨ ਨੂੰ।
ਜੇ ਸਟੂਡੈਂਟਸ ਦੀ ਗੱਲ ਕਰੀਏ ਤੇ ਸਟੂਡੈਂਟਸ ਨੇ ਪ੍ਰੋਬਲਮ ਪਤਾ ਕਿੱਥੇ ਆਈਆਂ? ਇਹਨਾਂ ਲੋਕਾਂ ਨੇ ਵੀਜ਼ੇ ਖੋਲ੍ਹੇ ਸੀਗੇ ਕਿ ਤੁਸੀਂ ਆਓ, ਸਾਲ, ਦੋ ਸਾਲ, ਤਿੰਨ ਸਾਲ, ਜਿੰਨੀ ਦੇਰ ਦਾ ਤੁਹਾਡਾ ਕੋਰਸ ਆ, ਪੜ੍ਹਾਈ ਕਰਕੇ ਵਾਪਸ ਜਾਓ ਤੇ ਫਿਰ ਕਿਸੇ ਤਰੀਕੇ ਨਾਲ ਜੇ ਆਉਣਾ ਚਾਹੋ ਤੇ ਆਓ, ਪੱਕੇ ਡਾਕੂਮੈਂਟਸ ਦੇ ਨਾਲ। ਪਰ ਅਸੀਂ ਤੇ ਘਰੋਂ ਹੀ ਇਹ ਸੋਚ ਕੇ ਤੁਰੇ ਹਾਂ ਵੀ ਹੁਣ ਬਸ ਆਉਣਾ ਹੀ ਨਹੀਂ ਆ। ਅਗਲੇ ਫਿਰ ਕਹਿੰਦੇ, ਹੁਣ ਅਗਲੇ ਕਹਿੰਦੇ ਆ ਵੀ ਸਾਡਾ ਕਸੂਰ ਨਹੀਂ, ਤੁਹਾਨੂੰ ਵੀਜ਼ੇ ਬਹੁਤ ਦਿੱਤੇ ਆ, ਨੋ ਡਾਊਟ, ਪਰ ਕਿਸੇ ਵੀ ਵੀਜ਼ੇ ਤੇ ਇਹ ਲਿਖਿਆ ਦਿਖਾ ਦਿਓ, ਕਹਿੰਦੇ ਕਿ ਜਿੱਥੇ ਲਿਖਿਆ ਹੋਵੇ ਵੀ ਤੁਸੀਂ ਪਰਮਾਨੈਂਟ, ਤੁਹਾਨੂੰ ਪੀਆਰ ਦਿੱਤੀ ਜਾਏਗੀ ਤੇ ਤੁਸੀਂ ਪਰਮਾਨੈਂਟ ਆ ਜਾਓ, ਪੜ੍ਹਾਈ ਕਰਕੇ ਇੱਥੇ ਰਹਿ ਜਿਓ। ਪਰ ਅਸੀਂ ਹਟਦੇ ਨਹੀਂ। ਸੋ ਰੱਬ ਦਾ ਵਾਸਤਾ, ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ, ਸੋਚਣ ਦੀ ਲੋੜ ਆ। ਕਈ ਵਾਰੀ ਗੁੱਸਾ ਕਰ ਲੈਂਦੇ ਨੇ ਸਾਡੇ ਲੋਕ, ਗੁੱਸਾ ਕਰਨ ਦੀ ਬਜਾਏ ਇਹਨਾਂ ਗੱਲਾਂ ਤੇ ਅਸੀਂ ਜੇ ਕੰਮ ਕਰਾਂਗੇ ਤੇ ਇਹੋ ਜਿਹੇ ਪ੍ਰੋਟੈਸਟ ਸਾਡੇ ਨਗਰ ਕੀਰਤਨਾਂ ਦੇ ਮੂਹਰੇ ਨਾ ਆਉਣ। ਦੁਆ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।